ਆਪਣੀ ਇਸ ਵਾਰੀ ਅੱਜ ਦਾ ਸਵਾਲ ਬਣਿਆ ਹੋਇਆ ਕਿ ਆਪਣੀ ਧੀ ਹਾਰ ਗਈ, ਆਪਾਂ ਸਾਰਾ ਪਿੰਡ ਹਾਰ ਗਿਆ, ਆਪਣਾ ਪੁੱਤ ਹਾਰ ਗਿਆ, ਆਪਾਂ ਹਾਰ ਗਏ। ਤੁਹਾਨੂੰ ਇੱਕ ਮੌਕਾ ਮਿਲਿਆ ਇਹ ਪਿੰਡ ਵਾਲਿਆਂ ਨੂੰ, ਤੁਹਾਡੇ ਦੋਨੇ ਜੀ ਤੁਹਾਡੇ ਪਰਿਵਾਰ ਚੋਂ ਹੀ ਆ, ਤੁਹਾਡੇ ਇਸ ਪਿੰਡ ਚੋਂ ਆ। ਇਹਨਾਂ ਸੋਚ ਕੇ ਵੋਟ ਪਾਇਆ ਕਿ ਬਥੇਰੀਆਂ ਵੋਟਾਂ ਅੱਗੇ ਪਾ ਲਈਆਂ ਆਪਾਂ, ਪਰ ਆਪਾਂ ਨੂੰ ਹੁਣ ਦੀ ਕੋਈ ਸਹੂਲਤ ਨਹੀਂ ਮਿਲੀ। ਇਹ ਆਪਣੀ ਗਾਂਹ ਨਿਸ਼ਾਨੀ ਆ ਸਤਾਈ ਦੀ। ਜੇ ਆਪਣੀ ਇਸ ਵਾਰ ਜੇ ਜਿੱਤ ਹੁੰਦੀ ਤਾਂ ਸਤਾਈ ਜਿੱਤ ਹੋਣੀ ਪੱਕੀ ਆ। ਤੁਹਾਨੂੰ ਸਾਰੇ ਜੀ ਬੇਨਤੀ ਕਰਨ ਵਾਸਤੇ ਆਏ ਆ, ਤੁਹਾਨੂੰ ਬੇਨਤੀ ਕਰਨ ਅਸੀਂ ਰਹਿਣਾ।
ਤੁਹਾਡੀ ਸਾਰਿਆਂ ਤੋਂ ਵੱਡੀ ਬੀਬੀ ਆ, ਉਹਨੂੰ ਬੁਲਾ।
ਸੋ ਨਿਹਾਲ।
ਹੱਥ ਖੜੇ ਕਰ ਲਓ ਉਹਨਾਂ ਨੂੰ ਕਿ ਮਗਰ।
ਸਾਡੀ ਬੇਟੀ ਜਿੰਦਾਬਾਦ। ਮੋਹਰ ਕਿੱਥੇ ਲਾਉਣੀ ਆ? ਮੋਹਰ ਕਿੱਥੇ ਲਾਉਣੀ ਆ? ਬੋਲੇ ਸੋ ਨਿਹਾਲ।
ਸਰਪੰਚ ਸਾਹਿਬ, ਅੱਜ ਜਿਹੜਾ ਤੁਸੀਂ ਜਲਸਾ ਕੀਤਾ ਹੈਗਾ, ਠੀਕ ਹੈ, ਕਿਵੇਂ ਲੱਗ ਰਿਹਾ ਤੁਹਾਨੂੰ ਵੀ ਇਹ ਜਲਸਾ ਤੁਹਾਡਾ ਕਾਮਯਾਬ ਹੋ ਗਿਆ? ਵਧੀਆ।
ਸਾਡੇ ਜੀ ਅੱਛਾ ਵਾਹਿਗੁਰੂ ਦੀ ਕਿਰਪਾ ਜੀ, ਜਿਹੜੇ ਮਤਲਬ ਸੰਗਤ 'ਚ ਅਗਵਾੜ ਖਵਾਜਾ ਬਾਜੂ ਦੀ 'ਚ ਜਿੰਨੇ ਮੇਰੇ ਜ਼ੋਨ ਦੇ ਵਿੱਚ ਪੰਜ ਪਿੰਡ ਆ, ਸਾਰੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸ਼੍ਰੋਮਣੀ ਅਕਾਲੀ ਦਲ ਲਈ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਇੰਤਜ਼ਾਰ 'ਚ ਆ। ਖਾਸ ਕਰਕੇ ਸਾਡਾ ਜ- ਮ- ਜਿੰਨਾ ਵੀ ਭਾਈਚਾਰਾ ਏ, ਉਹਨੂੰ ਬਹੁਤ ਜ਼ਿਆਦਾ ਉਮੀਦਾਂ ਸੀ ਸੁਖਬੀਰ ਸਿੰਘ ਬਾਦਲ ਤੋਂ ਉਹ ਵੀ ਜਿਵੇਂ ਵੱਡੇ ਬਾਦਲ ਜੀ ਜੋ ਕਹਿੰਦੇ ਸੀ ਉਹ ਕਰਦੇ ਸੀਗੇ। ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਉਮੀਦਾਂ ਸ਼੍ਰੋਮਣੀ ਅਕਾਲੀ ਦਲ ਤੋਂ, ਸੁਖਬੀਰ ਸਿੰਘ ਬਾਦਲ ਜੀ ਤੋਂ, ਸਾਡੇ ਹਲਕੇ ਦੇ ਇੰਚਾਰਜ ਸ੍ਰੀ ਐਸ ਆਰ ਜੀ ਕਲੇਰ ਸਾਹਿਬ ਤੋਂ, ਸਾਡੀ ਸਮੁੱਚੀ ਟੀਮ ਉਹ ਦਰਜਾ ਬਦਰਜਾ ਜਿੰਨੀ ਸ਼੍ਰੋਮਣੀ ਅਕਾਲੀ ਦਲ ਦੀ ਹੈ, ਸਾਰੇ ਸਾਰੇ ਪੱਬਾ ਭਾਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਅਗਵਾਈ ਵਿੱਚ, ਸ੍ਰੀ ਐਸ ਆਰ ਜੀ ਐਚ ਕਲੇਰ ਦੀ ਅਗਵਾਈ ਵਿੱਚ ਸਾਰੇ ਸਾਰੇ ਪਿੰਡਾਂ 'ਚ ਬਹੁਤ ਉਤਸ਼ਾਹ ਮਿਲ ਰਿਹਾ, ਬਹੁਤ ਜ਼ਿਆਦਾ ਸਹਿਯੋਗ।
ਭੈਣੇ, ਕੁਝ ਮੌਜੂਦਾ ਜਿਹੜੀ ਸਰਕਾਰ ਹੈਗੀ ਆ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਨਾ ਲੇਡੀਜ਼ ਦੇ ਨਾਲ, ਔਰਤਾਂ ਨਾਲ ਬਹੁਤ ਜ਼ਿਆਦਾ ਵਾਅਦੇ ਕੀਤੇ ਸੀ, ਇਹ ਹਜ਼ਾਰ ਰੁਪਏ ਦਿਆ ਕਰਾਂਗੇ, ਹਨਾ? ਕੀ ਤੁਹਾਨੂੰ ਲੱਗ ਰਿਹਾ ਵੀ ਸਰਕਾਰ ਹੁਣ ਜਿਹੜੀ ਬਲਾਕ ਸੰਮਤੀ ਜਾਂ ਆਹ ਜ਼ਿਲ੍ਹਾ ਪ੍ਰੀਸ਼ਦ ਚੱਲ ਰਹੀ ਹੈ, ਇਹਦੇ ਵਿੱਚ ਕਾਮਯਾਬ ਹੋਊ?
ਹਾਂਜੀ ਵੀਰ ਜੀ, ਜਿਹੜੀ ਸਰਕਾਰ ਸੀਗੀ ਝਾੜੂ ਵਾਲੀ, ਉਹਨਾਂ ਨੇ ਕੁਛ ਨਹੀਂ ਕੀਤਾ। ਜਿਹੜਾ ਸਾਨੂੰ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ ਔਰਤਾਂ ਨੂੰ, ਕੁਛ ਨਹੀਂ ਕਿਸੇ ਨੇ ਦਿੱਤਾ। ਉਹ ਔਰਤਾਂ ਵਿਚਾਰੀਆਂ ਹਜ਼ਾਰ ਹਜ਼ਾਰ ਰੁਪਈਆ ਉਡੀਕਦੀਆਂ ਹੀ ਰਹਿ ਗਈਆਂ ਉਹਨਾਂ ਦਾ। ਔਰ ਚਾਰ ਸਾਲ ਹੋ ਗਏ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਉਡੀਕਦੀਆਂ ਨੂੰ ਵਿਚਾਰੀਆਂ ਨੂੰ, ਪਰ ਕਿਸੇ ਨੂੰ ਕੁਛ ਨਹੀਂ ਮਿਲਿਆ।
ਹਾਂਜੀ ਵੀਰੇ, ਜਿਹੜੀ ਸਾਡੀ ਸਰਕਾਰ ਆਉਣ ਵਾਲੀ ਅਕਾਲੀ ਦਲ ਦੀ ਦੋ ਹਜ਼ਾਰ ਸਤਾਈ ਵਿੱਚ ਆਊਗੀ, ਜੋ ਅਸੀਂ ਵਾਅਦੇ ਕਰਾਂਗੇ ਅਸੀਂ ਪੂਰੇ ਵੀ ਕਰਾਂਗੇ, ਪਰ ਅਸੀਂ ਇਹ ਝਾੜੂ ਵਾਲੀ ਸਰਕਾਰ ਵਾਂਗੂ ਝੂਠੇ ਵਾਅਦੇ ਨਹੀਂ ਕਰਦੇ।
ਝੂਠੇ ਵਾਅਦੇ ਕਰ। ਹਾਂਜੀ, ਸਾਨੂੰ ਵੀ ਬਹੁਤ ਪਹਿਲਾਂ ਸਹੂਲਤਾਂ ਸਰ ਬਾਦਲ ਸਰਕਾਰ ਬਾਦਲ ਵੱਲੋਂ ਹੀ ਮਿਲੀਆਂ ਸੀਗੀਆਂ। ਅਸੀਂ ਕਹਿੰਦੇ ਆ ਸਾਡੀ ਦੋ ਹਜ਼ਾਰ ਸਤਾਈ ਚ ਸਰਕਾਰ ਆਊਗੀ ਤੇ ਹੁਣ ਵੀ ਅਸੀਂ ਉੱਦਾਂ ਹੀ ਸਹੂਲਤਾਂ ਲਵਾਂਗੇ ਉਹਨਾਂ ਤੋਂ ਵੀ। ਸਾਨੂੰ ਇੰਨਾ ਹੌਸਲਾ ਹੌਸਲਾ ਵੀ ਸਾਡੀ ਦੋ ਹਜ਼ਾਰ ਸਤਾਈ ਚ ਸਰਕਾਰ ਬਾ- ਬਾਦਲ ਦੀ ਸਰਕਾਰ ਆ ਰਹੀ ਆ, ਵੀ ਸਾਡੇ ਮਨ 'ਚ ਇੰਨਾ ਉਤਸ਼ਾਹ ਹੈ ਤੇ ਇੰਨਾ ਜਾਣੀ ਕਿ ਹੌਸਲੇ ਆ ਨਾ ਵੀ ਸਾਡੇ ਬੰਦੇ ਤੇ ਬੁੜੀਆਂ ਦੇ ਪੈਰ ਨਹੀਂ ਲੱਗ ਰਹੇ ਵੀ ਸਾਡੀ ਸਰਕਾਰ ਆ ਰਹੀ ਆ।
ਆਜੋ ਹਰਮਨ।
ਅ, ਵੀਰ ਜੀ, ਤੁਸੀਂ ਜਿਹੜਾ ਹੈਗਾ ਹੁਣ ਨਾ ਡੋਰ ਟੂ ਡੋਰ ਤੁਹਾਡਾ ਤਕਰੀਬਨ ਤਕਰੀਬਨ ਹੋ ਚੁੱਕਿਆ ਵਾ, ਕਿਵੇਂ ਤੁਹਾਨੂੰ ਪਬਲਿਕ ਦਾ ਕੀ ਉਤਸ਼ਾਹਿਤ ਮਿਲਿਆ, ਤੁਹਾਨੂੰ ਕੀ ਫ- ਵਿਸ਼ਵਾਸ ਮਿਲਿਆ ਹੈਗਾ, ਤੁਹਾਡਾ ਮਨ ਕੀ ਕਹਿ ਰਿਹਾ ਅੰਦਰੋਂ?
ਪਬਲਿਕ ਦੇ ਵਿੱਚੋਂ ਜੀ ਸਾਨੂੰ ਵਿਸ਼ਵਾਸ ਬਹੁਤ ਵੱਡਾ ਮਿਲਿਆ, ਸਾਨੂੰ ਪੂਰਾ ਭਰਵਾਂ ਹੁੰਗਾਰਾ ਮਿਲਿਆ। ਜਿਹੜੇ ਪਿੰਡ ਵੀ ਅਸੀਂ ਜਾਂਦੇ ਹਾਂ, ਮਤਲਬ ਇਕੱਠ ਵੀ ਤੋਂ ਵੱਧ ਹੋ ਜਾਂਦਾ, ਕੁਰਸੀਆਂ ਰੱਖਣ ਦਾ ਟਾਈਮ, ਮਤਲਬ ਕੁਰਸੀਆਂ ਪੂਰੀਆਂ ਨਹੀਂ ਹੁੰਦੀਆਂ। ਵੀ ਜੇ ਅਕਾਲੀ ਦਲ ਨੂੰ ਨਾ ਲੋਕ ਉਡੀਕ ਰਹੇ ਆ ਵੀ ਕਿਹੜੇ ਮੌਕੇ ਅਕਾਲੀ ਦਲ ਆਵੇ, ਬਸ ਸਾਰੇ ਹੰਭਲਾ ਮਾਰ ਕੇ ਅਸੀਂ ਅਕਾਲੀ ਦਲ ਪੂਰਾ ਜ਼ੋਰ ਨਾਲ ਜਿਤਾਵਾਂਗੇ। ਇਹ ਸੀਟਾਂ ਸਾਡੀਆਂ ਜਿੱਤੀਆਂ ਪਈਆਂ ਵਾ ਤੇ ਅਗਲੇ ਸਤਾਈ 'ਚ ਅਸੀਂ ਸਰਕਾਰ ਅਕਾਲੀ ਦਲ ਦੀ ਲਿਆਵਾਂਗੇ।
ਹਾਂਜੀ।
ਵੀਰੇ, ਅੱਜ ਦਾ ਇਕੱਠ ਜਿਹੜਾ ਤੁਸੀਂ ਕੀਤਾ ਸੀਗਾ, ਇਹਦੇ ਵਿੱਚ ਤੁਹਾਨੂੰ ਕੀ ਵਿਸ਼ਵਾਸ ਹੋ ਰਿਹਾ ਵਾ, ਤੁਹਾਡੇ ਅੰਦਰ ਕੀ ਆਵਾਜ਼ ਆ ਰਹੀ ਆ ਵੀ ਕੀ ਤੁਹਾਡੀ ਸੀਟ ਤੁਸੀਂ ਕਿਵੇਂ ਪ੍ਰਾਪਤ ਕਰ ਰਹੇ ਹੋ?
ਹਾਂਜੀ। ਇਹਦੇ ਵਿੱਚ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ ਜੋ ਵੀ ਇਕੱਠ ਹੋ ਰਿਹਾ, ਜੋ ਪਹਿਲਾਂ ਬਾਦਲ ਸਰਕਾਰ ਨੇ ਸਹੂਲਤਾਂ ਉੱਨੀ ਸੌ ਸਤਾਨਵੇਂ ਤੋਂ ਸ਼ੁਰੂ ਕੀਤੀਆਂ, ਸ਼ਗਨ ਸਕੀਮ ਆ, ਬਿਜਲੀ ਫ੍ਰੀ ਕੀਤੀ ਆ, ਆਟਾ ਦਾਲ ਸਕੀਮ ਕੀਤੀ ਆ, ਉਹ ਲੋਕੀ ਇਸ ਵਾਰ ਉਹਨਾਂ ਦਾ ਮੁੱਲ ਮੋੜਨਾ ਚਾਹੁੰਦੇ ਆ। ਪਿਛਲੀ ਵਾਰ ਅਕਾਲੀ ਸਰਕਾਰ ਦੇ ਵਿੱਚ ਜੋ ਵੀ ਇੰਨੇ ਕਾਰਜ ਵਧੀਆ ਕੀਤੇ ਸੀ ਇਹਨਾਂ ਨੇ, ਪਰ ਝਾੜੂ ਵਾਲਿਆਂ ਨੇ ਇੱਕ ਹਜ਼ਾਰ ਰੁਪਈਆ ਪਰ ਬੀਬੀ ਦੇ ਹਿਸਾਬ ਦੇ ਨਾਲ ਪਾਉਣ ਦਾ ਵਾਅਦਾ ਕੀਤਾ ਸੀ, ਉਹ 'ਚ ਅੜਤਾਲੀ ਮਹੀਨੇ ਹੋਏ, ਅੱਜ ਤੱਕ ਕੋਈ ਹਜ਼ਾਰ ਰੁਪਏ ਦਾ ਵਾਪਸੀ ਨਹੀਂ ਆਇਆ ਨਹੀਂ ਕੋਈ ਵਾ- ਇਸ ਵਿੱਚ।
ਵੀਰੇ, ਜੇ ਝਾੜੂ ਦੀ ਗੱਲ ਕਰੀਏ, ਝਾੜੂ ਵਾਲਿਆਂ ਨੇ ਕੋਈ ਵੀ ਵਾਅਦਾ ਨਹੀਂ ਪੂਰਾ ਕੀਤਾ।
ਸਰ ਜੀ, ਝਾੜੂ ਸਰਕਾਰ ਤਾਂ ਸਾਰੇ ਫਰੰਟ ਤੇ ਫੇਲ ਹੋਈ ਹੈ ਜੀ। ਇਸ ਕਰਕੇ ਉਹਨਾਂ ਨੂੰ ਉੱਥੇ ਜਦੋਂ ਜਾ ਕੇ ਦੇਖ ਲਓ ਤਾਂ ਜਿੱਥੇ ਝਾੜੂ ਦੀ ਕੰਪੇਨ ਚੱਲ ਰਹੀ, ਉੱਥੇ ਕੋਈ ਜਾ ਹੀ ਨਹੀਂ ਰਿਹਾ, ਕੁਰਸੀਆਂ ਖਾਲੀ ਪੈ ਰਹੀਆਂ ਜੀ ਉੱਥੇ। ਪੈਂਡਿੰਗ ਹੋ ਰਿਹਾ ਸਾਰਾ ਕੇਸ ਉਹਨਾਂ ਦਾ, ਫਲਾਪ ਸ਼ੋ ਹੋ ਰਿਹਾ ਝਾੜੂ ਸਰਕਾਰ ਦਾ।
ਤੇ ਤੁਹਾਡੇ ਹੀ ਪਿੰਡ ਕੋਈ ਕੈਂਡੀਡੇਟ ਖੜਾ ਉਹਨਾਂ ਦਾ?
ਸਰ ਜੀ, ਉਹ ਕੈਂਡੀਡੇਟ ਖੜਾ ਵਾ, ਉਸ ਨੂੰ ਅੱਜ ਤੱਕ ਕੋਈ ਜਾਣਦਾ ਹੀ ਨਹੀਂ, ਨਾ ਉਹ ਬਾਹਰ ਨਿਕਲਿਆ, ਨਾ ਉਹਨਾਂ ਦਾ ਕਿਸੇ ਸਿਆਸਤ ਦੇ ਵਿੱਚ ਕੋਈ ਰੋਲ ਆ।
ਠੀਕ ਹੈ ਜੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜੋ ਬੋਲੇ ਸੋ ਨਿਹਾਲ।
ਬੀਬੀ ਹਰਮੀਤ ਕੌਰ ਜਿੰਦਾਬਾਦ, ਕਲੇਰ ਸਾਹਿਬ ਜਿੰਦਾਬਾਦ, ਗਰੇਵਾਲ ਸਾਹਿਬ ਜਿੰਦਾਬਾਦ, ਐਸ ਆਰ ਕਲੇਰ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਭਾਗ ਸਿੰਘ ਮੱਲਾ।